ਕਲਪਨਾ ਕਰੋ, ਕਿਸੇ ਨੂੰ ਪਹਿਲੀ ਨਜ਼ਰੇ ਇਸ਼ਕ ਹੋਵੇ ਤੇ ਉਸ ਦੇ ਨਾਲ ਵਿਆਹ ਵੀ ਕਰ ਲਿਆ ਹੋਵੇ, ਪਰ ਕੁਝ ਦਿਨਾਂ ਬਾਅਦ ਉਸ ਨੂੰ ਪਤਾ ਲੱਗੇ ਕਿ ਉਹ ਕੁੜੀ ਨਹੀਂ ਸਗੋਂ ਮੁੰਡਾ ਹੈ, ਤਾਂ ਉਸ ਬੰਦੇ ਦਾ ਕੀ ਹਾਲ ਹੋਵੇਗਾ? ਜੀ ਹਾਂ, ਅਜਿਹਾ ਹੀ ਕੁਝ ਇੰਡੋਨੇਸ਼ੀਆ ਦੇ ਵਿੱਚ ਹੁੰਦਾ। ਦੱਸਦੇ ਕਿ ਇੰਡੋਨੇਸ਼ੀਆਈ ਵਿਅਕਤੀ ਦੇ ਨਾਲ ਇਹ ਅ, ਜਿਹੜੀ ਕਿ ਮਾਮਲਾ ਸਾਹਮਣੇ ਆਇਆ ਹੈ, ਜਿਸ ਨੇ ਹਾਲ ਹੀ ਦੇ ਵਿੱਚ ਆਪਣੀ ਪ੍ਰੇਮਿਕਾ ਨਾਲ ਬਹੁਤ ਧੂਮਧਾਮ ਦੇ ਨਾਲ ਵਿਆਹ ਕੀਤਾ ਸੀ, ਪਰ ਜਿਵੇਂ ਹੀ ਨਵਵਿਆਹੀ ਪਤਨੀ ਘਰ ਆਈ ਤਾਂ ਹੰਗਾਮਾ ਹੋ ਜਾਂਦਾ ਹੈ। ਇੱਕ ਰਿਪੋਰਟ ਮੁਤਾਬਕ ਛੱਬੀ ਸਾਲਾ ਇੱਕ ਵਿਅਕਤੀ ਨੇ ਪੁਲਿਸ ਨੂੰ ਇਹ ਕਹਿ ਕੇ ਹੈਰਾਨ ਕਰ ਦਿੱਤਾ ਕਿ ਜਿਸ ਵਿਅਕਤੀ ਨੂੰ ਉਹ ਲਾੜੀ ਸਮਝ ਕੇ ਕਰ ਲਿਆ ਸੀ, ਉਹ ਮੁੰਡਾ ਹੈ, ਭਾਵ ਉਸ ਦੇ ਨਾਲ ਧੋਖਾ ਹੋਇਆ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਜਦੋਂ ਪਹਿਲੀ ਨਜ਼ਰ ਵਿੱਚ ਪਿਆਰ ਹੋਇਆ, ਉਦੋਂ ਆਖਿਰਕਾਰ ਪਤਾ ਕਿਉਂ ਨਹੀਂ ਲੱਗਾ ਕਿ ਉਹ ਕੌਣ ਹੈ। ਆਓ ਜਾਣਦੇ ਹਾਂ ਕਿ ਇਹ ਗੜਬੜ ਆਖਿਰਕਾਰ ਕਿਵੇਂ ਹੋਈ ਹੈ। ਵਿਅਕਤੀ ਨੇ ਦੱਸਿਆ ਕਿ ਉਹ ਉਸ ਨੂੰ ਇੰਟਰਨੈਟ ਤੇ ਮਿਲਿਆ ਸੀ। ਕੁਝ ਦਿਨ ਇੱਕ ਦੂਜੇ ਨੂੰ ਆਨਲਾਈਨ ਉਹ ਡੇਟ ਕਰਦੇ ਰਹੇ ਤੇ ਦੋਹਾਂ ਨੇ ਨਿੱਜੀ ਤੌਰ ਤੇ ਮਿਲਣ ਦਾ ਫੈਸਲਾ ਵੀ ਕੀਤਾ। ਬੰਦੇ ਦਾ ਕਹਿਣਾ ਹੈ ਕਿ ਜਿਵੇਂ ਹੀ ਉਸਨੇ ਕੁੜੀ ਨੂੰ ਦੇਖਿਆ, ਉਸ ਨੂੰ ਪਹਿਲੀ ਨਜ਼ਰ ਦੇ ਵਿੱਚ ਉਸ ਦੇ ਨਾਲ ਪਿਆਰ ਹੋ ਗਿਆ। ਇਸ ਤੋਂ ਬਾਅਦ ਉਸਨੇ ਵਿਆਹ ਦਾ ਪ੍ਰਸਤਾਵ ਉਸ ਦੇ ਅੱਗੇ ਰੱਖਿਆ। ਹਾਲਾਂਕਿ ਉਸ ਆਦਮੀ ਨੂੰ ਉਸ ਸਮੇਂ ਆਪਣੀ ਮੰਗੇਤਰ ਬਾਰੇ ਕੁਝ ਅਜੀਬ ਵੀ ਮਹਿਸੂਸ ਹੋਇਆ ਸੀ, ਪਰ ਕਿਉਂਕਿ ਉਹ ਪਿਆਰ ਦੇ ਵਿੱਚ ਸੀ ਅਤੇ ਪਿਆਰ ਦੇ ਵਿੱਚ ਡੁੱਬਿਆ ਹੋਇਆ ਸੀ, ਉਸ ਨੂੰ ਕਦੇ ਵੀ ਉਸ ਤੇ ਸ਼ੱਕ ਨਹੀਂ ਹੋਇਆ ਕਿ ਉਹ ਇੱਕ ਮਰਦ ਹੈ। ਕੁੜੀ ਨੇ ਆਪਣਾ ਨਾਂ ਅੰਦਿੰਦਾ ਕੰਜਾ ਅਜ਼ਹਾਰਾ ਦੱਸਿਆ ਸੀ। ਦੱਸਦੀ ਹੈ ਕਿ ਉਹ ਹਮੇਸ਼ਾ ਹਿਜਾਬ ਦੇ ਵਿੱਚ ਰਹਿੰਦੀ ਸੀ। ਆਦਮੀ ਨੂੰ ਉਸ ਦੀ ਸ਼ੈਲੀ ਬਹੁਤ ਜ਼ਿਆਦਾ ਪਸੰਦ ਸੀ, ਕਿਉਂਕਿ ਉਹ ਉਸ ਨੂੰ ਸ਼ਰਮੀਲੀ ਸਮਝਦਾ ਸੀ। ਪਰ ਮੁਸੀਬਤ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਵਿਆਹ ਤੋਂ ਬਾਅਦ ਹੀ ਉਹ ਆਪਣਾ ਚਿਹਰਾ ਲੁਕਾਉਂਦੀ ਰਹੀ। ਇੰਨਾ ਹੀ ਨਹੀਂ, ਉਹ ਕਿਸੇ ਦੇ ਸਾਹਮਣੇ ਆਉਣ ਤੋਂ ਵੀ ਝਿਜਕਦੀ ਸੀ। ਆਪਣੀ ਨਵਿਆਹੀ ਪਤਨੀ ਦਾ ਅਜਿਹਾ ਵਿਵਹਾਰ ਦੇਖਣ ਤੋਂ ਬਾਅਦ ਵਿਅਕਤੀ ਪਰੇਸ਼ਾਨ ਹੋ ਜਾਂਦਾ ਹੈ, ਜਿਸ ਤੋਂ ਬਾਅਦ ਜਦੋਂ ਉਸਨੇ ਜਾਂਚ ਪੜਤਾਲ ਸ਼ੁਰੂ ਕੀਤੀ ਤਾਂ ਸੱਚਾਈ ਜਾਣ ਕੇ ਉਹ ਹੈਰਾਨ ਰਹਿ ਗਿਆ, ਕਿਉਂਕਿ ਜਿਸ ਵਿਅਕਤੀ ਨੂੰ ਉਹ ਹੁਣ ਤੱਕ ਆਪਣੀ ਪਤਨੀ ਸਮਝਦਾ ਸੀ, ਉਹ ਅਸਲ ਦੇ ਵਿੱਚ ਇੱਕ ਮੁੰਡਾ ਨਿਕਲਿਆ। ਦੱਸਦੀ ਹੈ ਕਿ ਉਸ ਨੂੰ ਕੁੜੀ ਹੋਣ ਦਾ ਬਹਾਨਾ ਬਣਾ ਕੇ ਮੂਰਖ ਬਣਾਇਆ ਗਿਆ। ਉਕਤ ਵਿਅਕਤੀ ਦੀ ਸ਼ਿਕਾਇਤ ਤੇ ਮੁੰਡੇ ਖਿਲਾਫ ਹੁਣ ਮਾਮਲਾ ਦਰਜ ਕਰ ਲਿਆ ਗਿਆ। ਧੋਖਾਧੜੀ ਦੇ ਮਾਮਲੇ ਵਿੱਚ ਉਸ ਨੂੰ ਚਾਰ ਸਾਲ ਦੀ ਸਜ਼ਾ ਵੀ ਹੋ ਸਕਦੀ ਹੈ।